ਵਾਲੀ ਗੱਲ ਆ। ਸੋ ਮੇਰੇ ਨਾਲ ਇਸ ਇਲਾਕੇ ਦੇ ਸਿੱਧਵਾਂ ਬੇਟ ਬਲਾਕ ਦੇ ਪਿੰਡ ਅਲੀਵਾਲ ਦੇ ਅਗਾਂਹ ਵਧੂ ਕਿਸਾਨ, ਨੌਜਵਾਨ ਕਿਸਾਨ, ਜਿਹੜੇ ਕਿ ਬੜੀ ਤਕਨੀਕ ਦੇ ਨਾਲ ਖੇਤੀ ਕਰਨ ਦੇ ਵਿੱਚ ਮਾਹਰ ਨੇਗੇ, ਤਾਂ ਜਿਨ੍ਹਾਂ ਨੇ ਇੱਕ ਨਿਵੇਕਲੀ ਇਸ ਇਲਾਕੇ ਦੇ ਵਿੱਚ ਆਪਣੀ ਪੈੜ ਰੱਖੀ ਆ ਆਪਣੇ ਬਾਗਬਾਨੀ ਦੇ ਖੇਤਰ ਦੇ ਵਿੱਚ। ਸੋ ਉਹਨਾਂ ਦਾ ਸਰਦਾਰ ਪ੍ਰਗਟ ਸਿੰਘ ਪਿੰਡ ਅਲੀਵਾਲ, ਜਿਨ ਜਿਨ੍ਹਾਂ ਨੇ ਤਿੰਨ ਸਾਲ ਪਹਿਲਾਂ ਡਰੈਗਨ ਫਰੂਟ ਦੀ ਖੇਤੀ ਦੀ ਸ਼ੁਰੂਆਤ ਕੀਤੀ ਸੀਗੀ। ਸੋ ਅੱਜ ਇਹ ਇਸ ਮੁਕਾਮ ਤੇ ਪਹੁੰਚੇ ਨੇ ਕਿ ਹੁਣ ਤਿੰਨ ਦੋ ਸਾਲਾਂ ਮਗਰੋਂ ਡਰੈਗਨ ਫਰੂਟ ਦੀ ਖੇਤੀ ਆ ਜਿਹੜੀ ਉਹ ਫਲ ਦੇਣਾ ਸ਼ੁਰੂ ਕਰ ਦਿੰਦੀ ਆ, ਆਮਦਨ ਦੇਣੀ ਸ਼ੁਰੂ ਕਰ ਦਿੰਦੀ ਆ। ਸੋ ਮੇਰੇ ਨਾਲ ਅੱਜ ਖਾਸ ਤੌਰ ਤੇ ਅਸਿਸਟੈਂਟ ਜਨਰਲ ਮੈਨੇਜਰ ਨਬਾਰਡ ਸ਼੍ਰੀ ਸੰਜੀਵ ਕੁਮਾਰ ਜੀ ਪਹੁੰਚੇ ਨੇ ਇਹਨਾਂ ਦਾ ਕੰਮ ਦੇਖਣ ਵਾਸਤੇ, ਸਰਦਾਰ ਪ੍ਰਗਟ ਸਿੰਘ ਉਹਨਾਂ ਦਾ। ਮੇਰੇ ਨਾਲ ਸਰਦਾਰ ਬਲਜਿੰਦਰ ਸਿੰਘ ਨੇ ਮਾਨਵ ਵਿਕਾਸ ਸੰਸਥਾ ਤੋਂ, ਜਿਹੜੇ ਕਿ ਇਸ ਇਲਾਕੇ ਦੇ ਵਿੱਚ ਆਪਣੇ ਜਿਹੜੀ ਕਿਸਾਨਾਂ ਨੂੰ ਬੜੀਆਂ ਤਕਨੀਕਾਂ ਨਾਲ ਸੇਧ ਦਿੰਦੇ ਨੇਗੇ, ਅੱਗ ਨਹੀਂ ਲਾਉਣੀ, ਆਪਣਾ ਪਾਣੀ ਬਚਾਉਣਾ, ਹੋਰ ਬਹੁਤ ਸਾਰੇ ਅਨੇਕਾਂ ਕੰਮ ਜਿਹੜੇ ਨੇਗੇ ਮਾਨਵ ਵਿਕਾਸ ਸੰਸਥਾ ਵੱਲੋਂ ਕੀਤੇ ਜਾਂਦੇ ਨੇਗੇ। ਸੋ ਸਰਦਾਰ ਦਰਬਾਰਾ ਸਿੰਘ, ਇਹਨਾਂ ਦਾ ਪਿੰਡ ਲੀਹਾ, ਸੋ ਇਹ ਵੀ ਇੱਕ ਪ੍ਰੋਗਰੈਸਿਵ ਫਾਰਮਰ ਨੇ, ਅਗਾਂਹ ਵਧੂ ਕਿਸਾਨ ਨੇਗੇ, ਸੋ ਚੰਗੀ ਤਕਨੀਕ ਦੇ ਨਾਲ ਖੇਤੀ ਕਰਦੇ ਨੇਗੇ। ਸੋ ਕਿਸਾਨ ਵੀਰੋ, ਜਿੱਥੋਂ ਤੱਕ ਜਿਹੜੀ ਡਰੈਗਨ ਫਰੂਟ ਦੀ ਖੇਤੀ ਦਾ ਸੰਬੰਧ ਆ, ਪੰਜਾਬ ਦੇ ਵਿੱਚ ਕਾਫੀ ਕਿਸਾਨ ਨੇ ਜਿਹੜੇ ਉਹ ਹੁਣ ਇਸ ਵੱਲ ਪ੍ਰੇਰਿਤ ਹੋਏ ਨੇਗੇ, ਤੇ ਜਿਹੜੇ ਕਿਸਾਨਾਂ ਨੇ ਇਸ ਕੰਮ ਨੂੰ ਕੀਤਾ ਤਾਂ ਇਹ ਦੇਖਣ ਚ ਆਇਆ ਕਿ ਉਹਨਾਂ ਦੀ ਇਨਕਮ ਆ ਜਿਹੜੀ ਉਹ ਤੀਜੇ ਚੌਥੇ ਸਾਲ ਚੰਗੀ ਉਹਨਾਂ ਨੂੰ ਆਮਦਨੀ ਸ਼ੁਰੂ ਹੋ ਜਾਂਦੀ ਆ। ਸੋ ਪਹਿਲਾਂ ਜ਼ਰੂਰ ਇਸ ਦੇ ਵਿੱਚ ਆਪਣਾ ਖਰਚਾ ਜ਼ਰੂਰ ਆਉਂਦਾ। ਸੋ ਜਿਹੜੇ ਕਿਸਾਨਾਂ ਕੋਲੇ ਆਪਦੀ ਜਿਹੜੀ ਪੂੰਜੀ ਉਹਨਾਂ ਕੋਲੇ ਹੋਵੇ, ਤਾਂ ਇਹ ਨਹੀਂ ਵੀ ਆਪਾਂ ਨਿਰਾ ਸਾਰਾ ਬੈਂਕ ਤੋਂ ਲੋਨ ਲੈ ਕੇ ਤੇ ਬਾਅਦ ਦੇ ਵਿੱਚ ਆਪਾਂ ਨੂੰ ਮੁਸ਼ਕਲ ਹੋਵੇ, ਜ਼ਰੂਰ ਤੁਹਾਡੇ ਕੋਲੇ ਹੋਣੀ ਚਾਹੀਦੀ ਆ। ਇਨੀਸ਼ੀਅਲ ਕੋਸਟ ਜਿਹੜੀ ਆ ਉਹ ਤੁਹਾਡੇ ਕੋਲੇ ਜਿਹੜਾ ਕੰਮ ਆਪਾਂ ਸ਼ੁਰੂ ਕਰੀਏ। ਸੋ ਇਹਨਾਂ ਨੇ ਤਾਂ ਬਹੁਤ ਵੱਡੇ ਪੱਧਰ ਤੇ ਤਿੰਨ ਕਿੱਲਿਆਂ ਤੋਂ ਸ਼ੁਰੂ ਕੀਤਾ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ। ਇਹਨਾਂ ਨੇ ਜਿੰਨੀ ਆਪਦੀ ਇਨਵੈਸਟਮੈਂਟ ਕੀਤੀ ਆ ਉਹ ਸਾਰੀ ਆਪਦੇ ਜੇਬ ਦੇ ਵਿੱਚੋਂ ਕੀਤੀ ਆ, ਕੋਈ ਵੀ ਇਹਨਾਂ ਨੇ ਲੋਨ ਨਹੀਂ ਲਿਆ, ਕਿਉਂਕਿ ਚਲੋ ਇਹਨਾਂ ਕੋਲੇ ਪੱਚੀ ਤੀਹ ਕਿੱਲੇ ਆ, ਸਰਦੇ ਵਰਦੇ ਆ ਆਪਣਾ ਸਰਦਾਰ ਪ੍ਰਗਟ ਸਿੰਘ ਹੁਣੀ। ਤੇ ਕਿਉਂਕਿ ਜਿਹੜੇ ਨਿਰੋਲ ਜਿਨ੍ਹਾਂ ਦਾ ਕਿਸਾਨਾਂ ਦਾ ਖੇਤੀ ਵੱਲ ਧਿਆਨ ਆ, ਤਕਨੀਕ ਦੇ ਨਾਲ ਕਣਕ ਤੇ ਝੋਨਾ ਪੈਦਾਵਾਰ ਕਰਦੇ ਆ, ਵੱਧ ਤੋਂ ਵੱਧ ਪੈਦਾਵਾਰ ਜਿਹੜੀ ਆ ਉਹ ਲੈਂਦੇ ਨੇ, ਹੋਰ ਕੋਈ ਫਾਲਤੂ ਖਰਚੇ ਨਹੀਂ ਕਰਦੇ। ਸੋ ਇਸ ਤਰ੍ਹਾਂ ਦੇ ਕਿਸਾਨ ਨੇ ਜਿਹੜੇ ਉਹ ਤੁਹਾਡੇ ਸਾਹਮਣੇ ਨੇਗੇ ਉਦਾਹਰਨ ਦੇ ਤੌਰ ਤੇ। ਸੋ ਜੇ ਅਸੀਂ ਗੱਲ ਕਰਦੇ ਹਾਂ ਤਾਂ ਸਰਦਾਰ ਪ੍ਰਗਟ ਸਿੰਘ ਉਹਨਾਂ ਨਾਲ ਹੁਣ ਵੀ ਇਸ ਦਾ ਇਹਨਾਂ ਦਾ ਕਿੱਥੋਂ ਆਈਡੀਆ ਇਹਨਾਂ ਦੇ ਦਿਮਾਗ ਦੇ ਵਿੱਚ ਆਇਆ, ਤਾਂ ਇਹਨਾਂ ਨੇ ਕਿਸ ਤਰ੍ਹਾਂ ਇਹ ਇਸ ਡਰੈਗਨ ਫਰੂਟ ਦੀ ਖੇਤੀ ਵੱਲ ਪ੍ਰੇਰਿਤ ਹੋਏ। ਸੋ ਸਰਦਾਰ ਪ੍ਰਗਟ ਸਿੰਘ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇਹ ਆਈਡੀਆ ਆਇਆ ਵੀ ਆਪਾਂ ਇਹ ਡਰੈਗਨ ਫਰੂਟ ਦੀ ਖੇਤੀ ਕਰਨੀ ਆ?
ਇਹ ਜੀ ਮੈਂ ਹੈਦਰਾਬਾਦ ਘੁੰਮਣ ਗਿਆ ਸੀ, ਉੱਥੇ ਵੱਡੇ ਲੈਵਲ ਤੇ ਖੇਤੀ ਇਹ ਹੁੰਦੀ ਆ। ਮੇਰੇ ਇੱਕ ਫਰੈਂਡ ਸੀਗੇ ਡਾਕਟਰ, ਉਹਨਾਂ ਨੇ ਸੋਲਾਂ ਸਤਾਰਾਂ ਕਿੱਲੇ ਲਾਏ ਹੋਏ ਆ। ਉਹਨਾਂ ਤੋਂ ਹੀ ਸਾਰਾ ਕੁਝ ਸਿੱਖ ਕੇ ਤੇ ਅੱਗੇ ਮੈਂ ਇੱਥੇ ਲਿਆ ਕੇ ਲਾਇਆ ਸੀ।
ਤੇ ਹੈਦਰਾਬਾਦ ਤੋਂ ਇਹਨਾਂ ਨੇ ਦੇਖੋ ਟੈਕਨੀਕ ਦੇਖੀ, ਉੱਥੇ ਘੁੰਮਣ ਫਿਰਨ ਗਏ ਸੀਗੇ। ਸੋ ਜਿਹੜੇ ਕਿਸਾਨਾਂ ਦਾ ਸਿਰਫ ਵੀ ਘੁੰਮ ਕੇ ਹੀ ਆਉਣਾ, ਪਰ ਜੇ ਘੁੰਮਣ ਗਏ ਆ ਸਰਦਾਰ ਪ੍ਰਗਟ ਸਿੰਘ ਉਹਨੀ ਉੱਥੋਂ ਕੁਛ ਨਵੀਂ ਚੀਜ਼ ਖੇਤੀ ਲਈ ਲੈ ਕੇ ਆਏ ਆ, ਤਾਂ ਉਹ ਇਹਨਾਂ ਨੇ ਡਰੈਗਨ ਫਰੂਟ ਤਿੰਨ ਸਾਲ ਪਹਿਲਾਂ ਘੁੰਮਣ ਗਏ ਸੀ, ਤਾਂ ਉਹਨਾਂ ਨੇ ਲਿਆ ਕੇ ਤੁਸੀਂ ਫਿਰ ਬੂਟੇ ਕਿੱਥੋਂ ਲਏ ਸਰਦਾਰ? ਪਰ
ਬੂਟੇ ਅਸੀਂ ਉਹਦੇ ਤੋਂ ਲਏ ਆ ਜੀ, ਉੱਥੋਂ ਹੈਦਰਾਬਾਦ ਤੋਂ ਮੰਗਾਏ ਸੀਗੇ।
ਬੂਟੇ ਉੱਥੋਂ ਲਏ, ਤੇ ਕਿੰਨੇ ਦਾ ਬੂਟਾ ਤੁਹਾਨੂੰ ਇਹ ਪਿਆ ਉੱਥੋਂ?
ਹਾਂਜੀ ਹਾਂਜੀ, ਸਾਨੂੰ ਉਦੋਂ ਪਝੱਤਰ ਰੁਪਏ ਦਾ ਬੂਟਾ ਮਿਲਿਆ ਸੀ ਜੀ ਉੱਥੇ।
ਤੇ ਕਾਫੀ ਮਹਿੰਗਾ ਤੁਹਾਨੂੰ ਉਸ ਟਾਈਮ ਦੇ ਵਿੱਚ ਮਿਲਿਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਾਕੀ ਤੁਸੀਂ ਇਹ ਆਪਣਾ ਖੇਤ ਤਿਆਰ ਕੀਤਾ ਸਾਰਾ ਕੁਝ, ਤੇ ਕਿੰਨੇ ਪਿੱਲਰ ਕਿੰਨ
ਹਾਂਜੀ ਹਾਂਜੀ, ਇਹ ਪਿੱਲਰ ਪਿੱਲਰ ਪੁੱਲਰ ਤੇ ਜਿਹੜਾ ਉੱਪਰ ਇਹ ਸਾਰਾ ਕੁਛ ਅਸੀਂ ਆਪ ਹੀ ਤਿਆਰ ਕੀਤਾ। ਮੇਰੀ ਢਿੱਲੋਂ ਟਾਇਲ ਇੰਟਰਲੋਕ ਟਾਇਲ ਦੀ ਫੈਕਟਰੀ ਵੀ ਆ, ਉਹ ਆਪ ਹੀ ਬਣਾ ਕੇ ਅਸੀਂ ਸਾਰਾ ਕੁਝ ਲਾਇਆ, ਬੂਟੇ ਉੱਥੋਂ ਲਏ।
ਜੀ, ਤੇ ਫੇਰ ਤਾਂ ਬਾਕੀ ਜਿਹੜੇ ਆ ਹੁਣ ਮਿਲਦੇ ਆ ਉਹਨਾਂ ਨਾਲੋਂ ਤਾਂ ਸਸਤਾ ਬਣਿਆ ਹੋਣਾ ਤੁਹਾਡਾ ਇਹ।
ਹਾਂਜੀ ਹਾਂਜੀ, ਫਰਕ ਤਾਂ ਪੈਂਦਾ।
ਕਿੰਨਾ ਕੁ ਜੇ ਤੁਹਾਤੋਂ ਕਿਸੇ ਨੇ ਕਿਸਾਨ ਨੇ ਇਹ ਪਿੱਲਰ ਤੇ ਆਪਣੇ ਆਪ ਸਟਿੱਕਰ ਲੈਣੇ ਹੋਣ ਤਾਂ ਕੀ ਤੁਹਾਡਾ ਰੇਟ?
ਠੀਕ ਹੈ ਜੀ। ਬਾ ਬਾਹਰੋਂ ਇਹ ਤੇਰਾਂ ਚੌਦਾਂ ਸੌ ਨੂੰ ਮਿਲਦਾ ਜੀ, ਮੈਂ ਹਜ਼ਾਰ ਰੁਪਏ ਗਿਆਰਾਂ ਸੌ ਨੂੰ ਇੰਨੇ ਕੁ ਨੂੰ ਦੇ ਦਿੰਦਾ।
ਅੱਛਾ, ਇੰਨੇ ਕੁ ਨੂੰ ਜਿਹੜੇ ਤੁਸੀਂ ਆਪ ਤੁਹਾਡਾ ਦੂਜਾ ਟਾਈਲਾਂ ਦਾ ਵੀ ਕੰਮ ਹੈਗਾ ਉਹ ਤੇ ਇਸ ਕਰਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਚਲੋ ਦੇਖੋ ਕਿਸਾਨ ਵੀਰੋ, ਇਹਨਾਂ ਦੇ ਆਪ ਦਾ ਇਹ ਵੀ ਟਾਈਲਾਂ ਦਾ ਇਹਨਾਂ ਨੇ ਆਪ ਘਰ ਬਣਾਏ ਨੇ, ਤਿਆਰ ਕੀਤੇ ਨੇਗੇ। ਸੋ ਇਹਨਾਂ ਨੂੰ ਕੋਸਟ ਵੀ ਜਿਹੜੀ ਆ ਇਹਦੀ ਘੱਟ ਕੀਮਤ ਇਹਨਾਂ ਦੇ ਬਣ ਗਏ, ਤਾਂ ਇਹਨਾਂ ਨੇ ਫਿਰ ਬੂਟੇ ਲਾਏ ਨੇਗੇ। ਤਾਂ ਬੂਟੇ ਲਾਉਣ ਤੋਂ ਬਾਅਦ ਤੁਹਾਡਾ ਫਲ ਜਿਹੜਾ ਕਿੰਨੇ ਦਿਨੋਂ ਮਗਰੋਂ ਸਰਦਾਰ?
ਇਹ ਅਸੀਂ ਫਰਵਰੀ ਮਹੀਨੇ 'ਚ ਲਾਏ ਸੀ ਜੀ, ਅਠਾਰਾਂ ਮਹੀਨਿਆਂ ਬਾਅਦ ਇਹਨੂੰ ਪਹਿਲਾ ਫਰੂਟ ਆ ਗਿਆ ਸੀ। ਪਿਛਲੀ ਪਿਛਲੀ ਵਾਰੀ ਅਸੀਂ ਪਹਿਲਾ ਫਰੂਟ ਤੋੜ ਕੇ ਵੇਚਿਆ ਤੇ ਐਤਕੀ ਸਾਡਾ ਤਿੰਨ ਸਾਲ ਪੂਰੇ ਹੋ ਗਏ, ਐਤਕੀ ਸਾਨੂੰ ਪੂਰਾ ਫਰੂਟ ਜਿਹੜਾ ਮਿਲਣਾ ਨੱਬੇ ਪਰਸੈਂਟ ਹੈ।
ਅਠਾਰਾਂ ਮਹੀਨਿਆਂ ਬਾਅਦ। ਤੇ ਦੋ ਸਾਲਾਂ ਮਗਰੋਂ ਜਿੰਨਾ ਫਰੂਟ ਦਿੱਤਾ ਉਹਦੀ ਕਿੰਨਾ ਕੁ ਤੁਹਾਨੂੰ ਆਮਦਨੀ ਹੋਈ ਹੈ? ਤੇ
ਦੋ ਸਾਲਾਂ ਮਗਰੋਂ ਅਸੀਂ ਤਿੰਨ ਕੁ ਲੱਖ ਰੁਪਏ ਦਾ ਫਰੂਟ ਵੇਚਿਆ।
ਇਹ ਤਿੰਨਾਂ ਕਿੱਲਿਆਂ ਦੇ ਵਿੱਚ ਯਾਨੀ ਕਿ ਇੱਕ ਲੱਖ ਰੁਪਈਆ ਕਿੱਲੇ ਦਾ ਤੁਹਾਨੂੰ ਉਹ ਦੋ ਸਾਲਾਂ
ਹਾਂਜੀ ਹਾਂਜੀ, ਹਾਂ, ਉਦੋਂ ਵੀਹ ਪੱਚੀ ਪਰਸੈਂਟ ਫਰੂਟ ਹੀ ਆਉਂਦਾ ਜੀ ਜਿਹੜਾ ਪਹਿਲੀ ਵਾਰੀ ਆਉਂਦਾ।
ਦਿਖਾਓ, ਆਹ ਦਿਖਾਓ ਮਾੜਾ ਜਿਹਾ ਤੁਸੀਂ, ਆਹ ਜਿਹੜੇ ਇਹ ਨੇਗੇ ਹੁਣ ਫਰੂਟ।
ਹਾਂਜੀ ਹਾਂਜੀ, ਇਹ ਫਰੂਟ ਲੱਗਿਆ ਹੋਇਆ ਆ ਦੇਖੋ ਇਦਾਂ, ਇਹ ਅੱਧਾ ਕਿੱਲੋ ਤੋਂ ਉੱਤੇ ਫਰੂਟ ਹੋ ਜਾਂਦਾ ਜੀ, ਕਿੱਲੋ।
ਹਾਂਜੀ, ਤੇ ਹੁਣ ਇਹ ਤਕਰੀਬਨ ਜਿਹੜੇ ਆ ਫੁੱਲ ਤੁਹਾਡੇ ਇਹ ਜੂਨ ਦੇ ਪਹਿਲੇ ਹਫਤੇ ਜਾਂ ਮਈ ਦੇ ਲਾਸਟ ਹਫਤੇ ਆਉਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਇਹ ਜਿਹੜਾ ਹੁਣ ਫਰੂਟ ਨੂੰ ਕਿੰਨਾ ਟਾਈਮ ਹੋਰ ਆਪਣਾ ਲੱਗੂਗਾ ਇਹਨੂੰ ਫਰੂਟ ਬਣਨ ਵਾਸਤੇ? ਮਹੀਨਾ ਹੋਰ ਲੱਗ ਜੂ, ਪੰਦਰਾਂ ਕੁ ਦਿਨ ਤੱਕ ਹੋ ਜੂਗਾ
ਇਹ ਨਹੀਂ, ਪੰਦਰਾਂ ਕੁ ਦਿਨ ਤੱਕ ਹੋ ਜਾਣਾ ਜੀ ਇਹਨੇ। ਪੰਦਰਾਂ ਦਿਨ ਤੱਕ ਇਹ ਅੱਧਾ ਕਿੱਲੋ ਤੋਂ ਉੱਤੇ ਚੱਲ ਜਾਣਾ, ਲਾਲ ਹੋ ਜਾਣਾ, ਫਿਰ ਇਹ ਵੱਢਿਆ ਜਾਣਾ।
ਅੱਧਾ, ਫਿਰ ਇਹ ਹੋ ਜਾਣਾ ਆਪਣਾ ਉਸ ਤੋਂ ਬਾਅਦ।
ਹਾਂਜੀ ਹਾਂਜੀ, ਆਹ ਦੇਖੋ ਪਿੱਲਰ ਇੱਥੇ ਵੀਹ ਪੱਚੀ ਪੀਸ ਇੱਥੇ ਇਕੱਲੇ ਤੇ ਲੱਗੇ ਹੋਏ ਆ ਇਸ ਟਾਈਮ।
ਵੀ ਬਾਰ੍ਹਵੇਂ ਮਹੀਨੇ ਤੱਕ ਇਹਨੇ ਫਰੂਟ ਦੇਣਾ, ਚਾਰ ਸ਼ਿਫਟਾਂ ਪੰਜ 'ਚ ਫਰੂਟ ਆਉਂਦਾ।
ਸੋ ਸੋ ਕਿਸਾਨ ਵੀਰੋ, ਜਿਸ ਤਰ੍ਹਾਂ ਸਰਦਾਰ ਪ੍ਰਗਟ ਸਿੰਘ ਨੇ ਦੱਸਿਆ ਕਿ ਇਹ ਸਾਡਾ ਜਿਹੜਾ ਜੂਨ ਤੋਂ ਜਿਹੜੇ ਮਈ ਅਖੀਰ ਤੋਂ ਜਿਹੜੇ ਫੁੱਲ ਆਉਣੇ ਸ਼ੁਰੂ ਹੋ ਜਾਂਦੇ ਨੇਗੇ ਤੇ ਜਿਹੜੀ ਆ ਫਰੂਟਿੰਗ ਆ ਜਿਹੜੀ ਇਹਦੀ ਦਸੰਬਰ ਤੱਕ ਚੱਲਦੀ ਆ। ਸੋ ਸਾਡਾ ਜਿਹੜੀਆਂ ਬਾਕੀ ਸਟੇਟਾਂ ਨੇ, ਮਹਾਰਾਸ਼ਟਰਾ ਨੇ ਜਾਂ ਹੋਰ ਆਪਣੀਆਂ ਜਿਨ੍ਹਾਂ ਦੇ ਵਿੱਚ ਡਰੈਗਨ ਫਰੂਟ ਹੁੰਦਾ, ਹੈਦਰਾਬਾਦ ਦੇ ਜਿਹੜੀਆਂ ਸਾਊਥ ਵਾਲੀਆਂ ਸਟੇਟਾਂ ਨੇਗੀਆਂ, ਉਹਨਾਂ ਦਾ ਫਰੂਟ ਜਿਹੜਾ ਇਹ ਆਪਣਾ ਅਕਤੂਬਰ ਤੱਕ ਖਤਮ ਹੋ ਜਾਂਦਾ। ਤੇ ਇਹ ਐਡਵਾਂਟੇਜ ਜਿਹੜਾ ਕਿਸਾਨਾਂ ਨੂੰ ਜਿਹੜਾ ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ ਖਾਸ ਤੌਰ ਤੇ ਉਹ ਸੀਜ਼ਨ ਜਿਹੜਾ ਵਿਆਹ ਸ਼ਾਦੀਆਂ ਵਾਲਾ ਵੀ ਹੁੰਦਾ, ਵਿਆਹ ਸ਼ਾਦੀਆਂ ਦੇ ਵਿੱਚ ਹੋਰ ਭਾਵੇਂ ਨਾ ਹੋਵੇ, ਇਹ ਡਰੈਗਨ ਫਰੂਟ ਤੇ ਆਪਣਾ ਕੀਵੀ ਫਰੂਟ ਜ਼ਰੂਰ ਅੱਜ ਕੱਲ੍ਹ ਉਹ ਆਪਣਾ ਸਟੇਟਸ ਸਿੰਬਲ ਬਣ ਗਿਆ ਵੀ ਰੱਖਣੇ ਰੱਖਣੇ ਨੇਗੇ। ਸੋ ਇਹ ਕਿਸਾਨ ਵੀਰੋ ਆਉਣੇ ਕਿੱਥੋਂ ਨੇਗੇ? ਆਉਣੇ ਸਰਦਾਰ ਪ੍ਰਗਟ ਸਿੰਘ ਉਹਨਾਂ ਵਾਲੇ ਖੇਤਾਂ ਦੇ ਵਿੱਚੋਂ ਹੀ ਆਉਣੇ ਨੇਗੇ। ਜੇ ਹੁਣ ਕਿਸੇ ਵਿਆਹ ਸ਼ਾਦੀ ਦੇ ਵਿੱਚ ਆਪਾਂ ਨੂੰ ਪੰਜਾਹ ਕਿਲੋ, ਸੌ ਕਿਲੋ ਫਰੂਟ ਚਾਹੀਦਾ ਤਾਂ ਆਪਾਂ ਇਹਨਾਂ ਦੇ ਨਾਲ ਸਿੱਧਾ ਕੰਟੈਕਟ ਇੱਥੇ ਕਰਕੇ ਸਰਦਾਰ ਪ੍ਰਗਟ ਸਿੰਘ ਉਹਨਾਂ ਨਾਲ ਜਿੱਥੇ ਤੁਸੀਂ ਕਹੋ ਤਾਂ ਉੱਥੇ ਵੀ ਤੁਹਾਨੂੰ ਪਹੁੰਚ ਵੀ ਕਰ ਸਕਦੇ ਨੇਗੇ, ਕਿਉਂਕਿ ਰੇਟ ਮਾਰਕੀਟ ਦੇ ਘਟਦੇ ਵੱਧਦੇ ਰਹਿੰਦੇ ਨੇਗੇ। ਸੋ ਸਰਦਾਰ ਪ੍ਰਗਟ ਸਿੰਘ, ਜਦੋਂ ਪਿਛਲੇ ਸਾਲ ਤਿੰਨ ਲੱਖ ਦਾ ਤੁਸੀਂ ਵੇਚਿਆ, ਉਹ ਉਸ ਸਮੇਂ ਮੰਡੀਕਾਰੀ ਦੀ ਕੀ ਨੀਤੀ ਅਪਣਾਈ ਵੀ ਕਿਵੇਂ ਵੇਚੇ ਤੁਸੀਂ? ਇੱਥੇ ਆ ਕੇ ਤੁਹਾਡੇ ਕੋਲ ਲੈ ਕੇ ਗਏ ਜਾਂ ਤੁਸੀਂ ਆਪਣੇ ਮਾਰਕੀਟ ਦੇ ਵਿੱਚ ਪਹੁੰਚ ਕੀਤੀ ਜਾਂ ਦੁਕਾਨਦਾਰਾਂ ਤੱਕ ਪਹੁੰਚ ਕੀਤੀ?
ਪਿਛਲਾ ਫਰੂਟ ਤਾਂ ਅਸੀਂ ਜਿਵੇਂ ਮੁੱਲਾਂਪੁਰ ਜੀ, ਲੁਧਿਆਣੇ ਦੁਕਾਨਾਂ ਨੇ ਜਿਹੜੀਆਂ, ਇੱਕ ਵਾਰੀ ਉਹਨਾਂ ਨੂੰ ਨੰਬਰ ਦੇ ਆਂਦਾ, ਉਹਨਾਂ ਨੂੰ ਜਿੰਨੀ ਜਿੰਨੀ ਲੋੜ ਹੁੰਦੀ ਆ, ਕੋਈ ਪੰਜਾਹ ਕਿੱਲੋ ਚਾਲੀ ਕਿੱਲੋ ਹਫ਼ਤੇ ਦਾ ਉਹ ਲਈ ਜਾਂਦੇ ਸੀ। ਪਿਛਲੀ ਵਾਰੀ ਅਸੀਂ ਮੰਡੀ ਨਹੀਂ ਗਏ, ਪਰ ਐਤਕੀ ਫਰੂਟ ਜੇ ਵੱਧ ਹੋਇਆ ਤਾਂ ਫਿਰ ਸਾਨੂੰ ਮੰਡੀ ਜਾਣਾ ਪਿਆ।
ਸੋ ਦੇਖੋ ਕਿਸਾਨ ਵੀਰੋ, ਜਦੋਂ ਅਸੀਂ ਕੋਈ ਵੀ ਨਵੀਂ ਖੇਤੀ ਕਰਦੇ ਹਾਂ ਤਾਂ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਸਲਾ ਜਿਹੜਾ ਮੰਡੀਕਾਰੀ ਦਾ ਹੁੰਦਾ। ਸੋ ਮੰਡੀ ਕਰਨ ਵਾਸਤੇ ਇਹਨਾਂ ਨੇ ਦੇਖੋ ਰਣਨੀਤੀ ਅਪਣਾਈ, ਦੁਕਾਨਦਾਰਾਂ ਤੱਕ ਪਹੁੰਚ ਕੀਤੀ, ਜਿੰਨਾ ਉਹਨਾਂ ਨੇ ਫੋਨ ਕਰਨਾ ਤੇ ਇਹਨਾਂ ਨੇ ਆਪਦੀ ਗੱਡੀ ਦੇ ਵਿੱਚ ਉਹਨਾਂ ਫਰੂਟ ਰੱਖਣਾ ਤੇ ਸਵੇਰੇ ਸਵੇਰੇ ਆਪਣੀਆਂ ਦੁਕਾਨਾਂ ਦੇ ਉੱਪਰ ਦੇ ਕੇ ਆਉਣਾ। ਸੋ ਜਦੋਂ ਕਿਸਾਨ ਵੀਰੋ ਆਪਣੀ ਉਹਨਾਂ ਦੀ ਫਰੂਟ ਦੁਕਾਨ ਦੇ ਵਿੱਚ ਖਤਮ ਹੋ ਗਿਆ ਤਾਂ ਫੇਰ ਦੁਬਾਰਾ ਇਹਨਾਂ ਤੱਕ ਪਹੁੰਚ ਕਰਦੇ ਨੇਗੇ। ਸੋ ਇਸ ਤਰ੍ਹਾਂ ਕਰਕੇ ਜੇ ਆਪਾਂ ਸਿੱਧਾ ਮੰਡੀ ਦੇ ਵਿੱਚ ਲਿਜਾਂਦੇ ਆ ਤਾਂ ਉੱਥੇ ਸਾਨੂੰ ਰੇਟ ਵੀ ਘੱਟ ਮਿਲਦਾ।
ਬਿਲਕੁਲ।
ਸੋ ਇਸ ਵਾਰ ਜਿਹੜਾ ਇਹਨਾਂ ਦਾ ਅੰਦਾਜ਼ਾ ਵੀ ਇੱਕ ਜਿਹੜਾ ਤੁਸੀਂ ਆ ਦੇਖੋ ਪਿੱਲਰ ਆ, ਤਾਂ ਇਸ ਤੋਂ ਅੰਦਾਜ਼ਾ ਵੀ ਪੰਦਰਾਂ ਤੋਂ ਵੀਹ ਕਿਲੋ ਜਿਹੜਾ ਫਰੂਟ ਉਹ ਪੈਦਾਵਾਰ ਹੋਊਗੀ।
ਹਾਂਜੀ ਹਾਂਜੀ ਬਿਲਕੁਲ।
ਸੋ ਸਰਦਾਰ ਪ੍ਰਗਟ ਸਿੰਘ, ਜਿਸ ਤਰ੍ਹਾਂ ਇਹਨਾਂ ਦੀ ਪੰਦਰਾਂ ਤੋਂ ਵੀਹ ਕਿਲੋ ਪੈਦਾਵਾਰ ਹੋਊਗੀ ਤੇ ਤੁਹਾਡਾ ਰੇਟ ਪਿਛਲੇ ਸਾਲ ਕੀ ਲੱਗਿਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਰੇਟ ਆਪਾਂ ਇਸ ਫਾਰਮ ਦੇ ਉੱਪਰੋਂ?
ਠੀਕ ਹੈ ਜੀ। ਰੇਟ ਇਹਦਾ ਇੱਕ ਸੌ ਅੱਸੀ, ਇੱਕ ਸੌ ਸੱਠ, ਦੋ ਸੌ ਦੇ ਨੇੜੇ ਤਾਂ ਰਹਿੰਦਾ ਹੀ ਹੈ ਜੀ, ਇਹ ਤੋਂ ਘਟਦਾ ਨੀਗਾ। ਪਰ ਜਿਵੇਂ ਦੁਕਾਨਾਂ 'ਤੇ ਅਸੀਂ ਆਪ ਜਾ ਕੇ ਵੇਚਦੇ ਹਾਂ, ਉਹ ਸਾਨੂੰ ਸਵਾ ਦੋ ਸੌ, ਦੋ ਸੌ ਦਸ ਰੁਪਏ ਉਹ ਦੁਕਾਨਾਂ ਵਾਲੇ ਲੈ ਲੈਂਦੇ ਆ।
ਹਾਂਜੀ, ਇੱਕ ਕਿਸਾਨ ਵੀਰੋ, ਜਿਸ ਤਰ੍ਹਾਂ ਆਹ ਦੱਸਿਆ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਬਈ ਇਹ ਅੱਧਾ ਕਿਲੋ ਦਾ ਹੋ ਜਾਣਾ ਤੇ ਕਮ ਸੇ ਕਮ ਤੁਹਾਨੂੰ ਇਹ ਆਪਣਾ ਸਵਾ ਸੌ ਆਪਣਾ ਜਾਂ ਇੱਕ ਸੌ ਪੈਂਤੀ ਚਾਲੀ ਦਾ ਇਹਨਾਂ ਦਿੰਦੇ ਆ ਤੇ ਆਮ ਅਸੀਂ ਦੁਕਾਨਾਂ ਦੇ।
ਬਿਲਕੁਲ।
ਪਰ ਇਹਦੀ ਜਿਹੜੀ ਆਪਣੀ ਸਰਦਾਰ ਪ੍ਰਗਟ ਸਿੰਘ ਕਿਸਮ ਕਿਹੜੀ ਆਪਾਂ ਇਹ ਲਾਈ ਆ, ਉਹ
ਹੂੰ। ਇਹ ਵਿੱਚੋਂ ਲਾਲ ਹੁੰਦੀ ਹੈ ਜੀ, ਇਹਨੂੰ ਸੀ ਐਲ ਕਹਿੰਦੇ ਆ।
ਸੀ ਐਲ ਆਪਣਾ ਰੈੱਡ।
ਹਾਂਜੀ ਹਾਂਜੀ, ਸੀ ਹਾਂਜੀ, ਰੈੱਡ, ਵਿੱਚੋਂ ਰੈੱਡ ਹੁੰਦੀ ਆ, ਮਿੱਠਾ ਬਹੁਤ ਜ਼ਿਆਦਾ ਮਿੱਠਾ ਇਹ ਖਾਣ ਲਈ, ਬਹੁਤ ਵਧੀਆ ਫਰੂਟ ਆ।
ਤੇ ਕਿਉਂਕਿ ਕਿਸਾਨ ਵੀਰੋ, ਜਿਸ ਤਰ੍ਹਾਂ ਜਿਹੜੀਆਂ ਰੈੱਡ ਵਾਲੀਆਂ ਨੇਗੀਆਂ ਜਾਂ ਕਈਆਂ ਦੇ ਵਿੱਚ ਵਾਈਟ ਉਹਨਾਂ ਦਾ ਆਪਣਾ ਗੁੱਦਾ ਹੁੰਦਾ, ਸੋ ਆਮ ਤੌਰ ਤੇ ਜਿਹੜਾ ਮਾਰਕੀਟ ਦੇ ਵਿੱਚ ਰੈੱਡ ਜਿਹੜਾ ਉਹ ਪਸੰਦ ਕਰਦੇ ਨੇਗੇ, ਸੋ ਉਹਦੀ ਜਿਹੜੀ ਆ ਕੀਮਤ ਵੀ ਜਿਹੜੀ ਆ ਉਹ ਵੱਧ ਮਿਲਦੀ ਆ। ਸੋ ਜੇ ਅਸੀਂ ਦੇਖਿਆ ਜਾਵੇ ਕਿ ਡਰੈਗਨ ਫਰੂਟ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਇਹਦੇ ਵਿੱਚ ਆਪਣੇ ਵਿਟਾਮਿਨਸ ਹੁੰਦੇ ਨੇਗੇ, ਮਿਨਰਲਸ ਹੁੰਦੇ ਨੇਗੇ, ਈਵਨ ਇਹਦੇ ਵਿੱਚ ਜਿਹੜੇ ਕੈਂਸਰ ਨੂੰ ਜਿਹੜੇ ਆ ਉਹ ਪ੍ਰਕਿਉਰ ਕਰਨ ਵਾਸਤੇ ਵੀ ਜਿਹੜਾ ਇਹ ਇੱਕ ਮੈਡੀਸਨ ਦੇ ਰੂਪ ਦੇ ਵਿੱਚ ਜੇ ਅਸੀਂ ਖਾਂਦੇ ਹਾਂ ਤਾਂ ਇਹਨੂੰ ਆਪਾਂ ਫਰੂਟ ਡੇਲੀ ਵਰਤ ਸਕਦੇ ਹਾਂ।
ਬਿਲਕੁਲ।
ਸੋ ਇਸ ਕਰਕੇ ਅੱਜ ਸਰਦਾਰ ਪ੍ਰਗਟ ਸਿੰਘ ਦੇ
ਜਿਹੜੇ ਸੈੱਲ ਸੁੱਲ ਘਟਦੇ ਆ ਜੀ ਲੋਕਾਂ ਦੇ, ਕੀਵੀ ਦੀ ਥਾਂ ਤੇ ਜੇ ਖਾਂਦੇ ਆ ਬਹੁਤ ਛੇਤੀ ਪੂਰਾ ਕਰ ਦਿੰਦਾ, ਬੜੀ ਤਕੜੀ ਚੀਜ਼ ਆ।
ਤੇ ਹਾਂ ਬਿਲਕੁਲ ਜਿਵੇਂ ਆਪਾਂ ਨੂੰ ਸੈੱਲ ਜਿਹੜੇ ਆ ਉਹਦੀ ਘਟਣ ਦੀ ਪ੍ਰੋਬਲਮ ਆਉਂਦੀ ਆ, ਤਾਂ ਉਹਦੇ ਵਿੱਚ ਵੀ ਜਿਹੜੇ ਆ ਇਹ ਸੈੱਲ ਜਿਹੜੇ ਆ ਉਹ ਬਹੁਤ ਜਲਦੀ ਵੱਧਦੇ ਨੇਗੇ। ਸੋ ਇਸ ਕਰਕੇ ਇਹਦੀ ਜਿਹੜੀ ਆ ਆਪਣੀ ਨਿਊਟ੍ਰੀਸ਼ਨ ਵੈਲਿਊ ਵੀ ਆ, ਮੈਡੀਸਨਲ ਵੈਲਿਊ ਵੀ ਆ। ਤੇ ਜੇ ਅਸੀਂ ਹੁਣ ਆਪਾਂ ਸਰਦਾਰ ਪ੍ਰਗਟ ਸਿੰਘ ਗੱਲ ਕਰੀਏ ਵੀ ਪਾਣੀ ਆਪਣੇ ਕਿੰਨਾ ਕੁ, ਕਿਉਂਕਿ ਸਾਡਾ ਆਉਣ ਵਾਲਾ ਮੁੱਦਾ ਜਿਹੜਾ ਪਾਣੀ ਦਾ, ਪਾਣੀ ਜਿਹੜਾ ਪੰਜਾਬ ਦਾ ਦਿਨੋਂ ਦਿਨ ਥੱਲੇ ਜਾ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਇਹ ਜੇ ਅਸੀਂ ਝੋਨਾ ਨਾ ਛੱਡਿਆ, ਇੱਦਾਂ ਦੀਆਂ ਫਸਲਾਂ ਵੱਲ ਨਾ ਆਏ, ਤਾਂ ਸਾਡਾ ਮਾਰੂਥਲ ਵਾਲੇ ਪਾਸੇ ਨੂੰ ਜਾਣ ਦਾ ਜਿਹੜਾ ਉਹ ਰੁਝਾਨ ਬਣਿਆ ਹੋਇਆ।
ਬਿਲਕੁਲ। ਹੂੰ।
ਸੋ ਪਾਣੀ ਇਹਨੂੰ ਕਿੰਨਾ ਕੁ ਲੱਗਦਾ ਤੁਹਾਨੂੰ?
ਪਾਣੀ ਇਹਦਾ ਡਰਿਪ ਸਿਸਟਮ ਆ ਜੀ, ਇੱਕ ਘੰਟਾ ਮੋਟਰ ਚਲਾਉਂਦੇ ਆ ਹਫ਼ਤੇ 'ਚ।
ਅੱਛਾ,
ਹੁਣ ਗਰਮੀ ਗਰਮੀ ਹਫ਼ਤੇ 'ਚ ਇੱਕ ਵਾਰੀ ਦੇਣਾ, ਜਦੋਂ ਸਿਆਲ ਹੁੰਦੇ ਆ ਉਦੋਂ ਮਹੀਨੇ 'ਚ ਦੋ ਵਾਰੀ ਦੇਣਾ। ਤੇ ਡਰਿਪ ਨਾਲ ਹੀ ਚੱਲਣਾ ਇਹਨੇ, ਇੱਕ ਘੰਟਾ ਚੱਲ ਕੇ ਸੋਲਾਂ ਲੀਟਰ ਪਾਣੀ ਇੱਕ ਖੰਭੇ ਨੂੰ ਪੈ ਜਾਂਦਾ, ਉਹ ਹਫ਼ਤਾ ਲੰਘ ਜਾਂਦਾ ਜੀ।
ਤੇ ਕਿਸਾਨ ਵੀਰੋ ਦੇਖੋ, ਇਹਨਾਂ ਦਾ ਪੂਰਾ ਕੈਲਕੂਲੇਟ ਵੀ ਕੀਤਾ ਵੀ ਸੋਲਾਂ ਲੀਟਰ ਇੱਕ ਜਿਹੜਾ ਪਿੱਲਰ ਨੂੰ ਪਾਣੀ ਲੱਗਦਾ ਤੇ ਘੰਟਾ ਮੋਟਰ ਚੱਲਦੀ ਆ। ਸੋ ਅਸੀਂ ਡਰਿਪ ਇਰੀਗੇਸ਼ਨ ਵਾਲੇ ਪਾਸੇ ਹੌਲੀ ਹੌਲੀ ਆਵਾਂਗੇ ਤਾਂ ਉਹਦੇ ਨਾਲ ਪਾਣੀ ਦੀ ਹੋਰ ਵੀ ਬਚਤ ਹੁੰਦੀ ਆ। ਸੋ ਸਰਦਾਰ ਪ੍ਰਗਟ ਸਿੰਘ, ਅੱਜ ਜਿਵੇਂ ਹੁਣ ਮੱਕੀ ਦੀ ਤੁਸੀਂ ਫਸਲ ਲਾਈ ਆ, ਕੀ ਇਹਦਾ ਫਾਇਦਾ ਇਸ ਨੂੰ ਡਰੈਗਨ ਫਰੂਟ ਨੂੰ ਹੋਊਗਾ?
ਹਾਂਜੀ। ਮੱਕੀ ਇਹਨੂੰ ਤਾਂ ਲਾਈ ਹੈ ਜੀ ਵੀ ਬੂਟਾ ਵੱਡਾ ਹੋ ਜਾਂਦਾ, ਥੋੜ੍ਹੀ ਛਾਂ ਰਹਿੰਦੀ ਹੈ ਗਰਮੀ ਦੇ ਵਿੱਚ, ਸਿੱਧੀ ਧੁੱਪ ਨਹੀਂ ਪੈਂਦੀ ਇੱਥੇ, ਉਹ ਫਾਇਦਾ ਹੁੰਦਾ ਉਸ, ਇਸੇ ਕਰਕੇ ਮੱਕੀ ਦੇ ਬੀਜ ਲਾਏ।
ਤੇ ਹੋਰ ਕੋਈ ਇਹਦੇ ਵਿੱਚ ਆਪਾਂ ਫਸਲ ਜਿਹੜੀ ਆ, ਕੋਈ ਸਬਜ਼ੀਆਂ ਜਾਂ ਕੋਈ ਹੋਰ?
ਆਹ ਪਿਆਜ਼, ਲਸਣ ਜੋ ਮਰਜ਼ੀ ਲਾ ਲਓ ਜੀ।
ਤੇ
ਅਸੀਂ ਸਰ੍ਹੋਂ ਬੀਜੀ ਸੀ ਤੇ ਵਧੀਆ ਸਰ੍ਹੋਂ ਹੋਈ ਐ ਐਤਕੀ।
ਇਹ ਜੀ।
ਕਣਕ ਦੇ ਟਾਈਮ ਸਰ੍ਹੋਂ ਬੀਜ ਦਿੰਦੇ ਹਾਂ, ਦਸ ਕੁਇੰਟਲ ਸਰ੍ਹੋਂ ਨਿਕਲੀ ਆ ਘੱਟੋ ਘੱਟ।
ਤੇ ਜੇ ਹੁਣ ਹੋਰ ਕਿਸਾਨ ਵੀਰਾਂ ਨੇ ਤੁਹਾਤੋਂ ਕਿਸੇ ਨੇ ਕੋਈ ਇਸ ਫਸਲ ਸੰਬੰਧੀ ਕੋਈ ਆਪਣੀ ਜਾਣਕਾਰੀ ਲੈਣੀ ਹੋਵੇ, ਇਹਦੀ ਨਰਸਰੀ ਲੈਣੀ ਹੋਵੇ, ਤਾਂ ਉਹਦੇ ਵਾਸਤੇ ਤੁਹਾਡਾ ਕੀ ਸੁਝਾਅ? ਤੁਸੀਂ ਆਪ ਵੀ ਇੱਥੇ ਹੁਣ ਤਿਆਰ ਕਰਦੇ ਹੋ ਜਾਂ ਤਿਆਰ ਕਰਦੇ ਹੋ ਨਰਸਰੀ?
ਹਾਂਜੀ ਹਾਂਜੀ, ਤਿਆਰ ਕਰਦੇ ਹਾਂ ਜੀ ਹੁਣ ਅਸੀਂ ਤਿਆਰ ਕਰਦੇ ਹਾਂ, ਬੂਟੇ ਸਾਡੇ ਕੋਲ ਤਿਆਰ ਪਏ ਆ, ਪਰ ਲਾਵਾਂਗੇ ਅਸੀਂ ਸਾਉਣ ਮਹੀਨੇ ਤੋਂ ਗਾਂਹ ਹੀ।
ਹੁਣ ਗਰਮੀ ਜ਼ਿਆਦਾ ਹੋਣ ਕਰਕੇ ਫਿਰ ਸਾਂਭ ਨਹੀਂ ਹੁੰਦੇ, ਸਾਉਣ ਤੋਂ ਬਾਅਦ ਫਿਰ ਸਾਂਭਣੇ ਸੌਖੇ।
ਅੱਛਾ। ਤੇ ਸੋ ਕਿਸਾਨ ਵੀਰੋ, ਇਹ ਹੁਣ ਕਿਉਂਕਿ ਜਿੰਨਾ ਚਿਰ ਤੁਹਾਨੂੰ ਕਿਸੇ ਕਿੱਤੇ ਦੀ ਜਿਹੜੀ ਆ ਉਹ ਪ੍ਰੈਕਟੀਕਲ ਟ੍ਰੇਨਿੰਗ ਨਹੀਂ ਹੁੰਦੀ, ਓਨਾ ਚਿਰ ਤੁਸੀਂ ਉਹ ਕਹਿ ਨਹੀਂ ਸਕਦੇ। ਸੋ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਦੇਖੋ ਜਾ ਕੇ ਹੈਦਰਾਬਾਦ ਦੇਖਿਆ, ਉੱਥੋਂ ਟੈਕਨੋਲੋਜੀ ਕੁਛ ਸਿੱਖੀ, ਕੁਛ ਇੱਥੋਂ ਇਹਨਾਂ ਨੇ ਨੈੱਟ ਤੋਂ ਦੇਖੀ, ਕੁਛ ਹੋਰ ਆ, ਤੇ ਮਹਿਕਮਿਆਂ ਨੇ ਕੋਈ ਮਦਦ ਕੀਤੀ, ਤੇ ਉਸ ਕਰਕੇ ਜਿਹੜਾ ਇਹਨਾਂ ਨੇ ਆਪਣੀ ਦੇਖੋ ਬਹੁਤ ਵਧੀਆ ਇਹਨਾਂ ਦੀ ਫਸਲ ਹੋਈ ਆ। ਹੁਣ ਜਿਹੜਾ ਇਹਨਾਂ ਦਾ ਫੁੱਲ ਆਉਣੇ ਸ਼ੁਰੂ ਹੋਇਆ, ਕਈਆਂ ਤੇ ਫਰੂਟ ਲੱਗਣਾ ਸ਼ੁਰੂ ਹੋਇਆ। ਸੋ ਪ੍ਰਗਟ ਸਿੰਘ, ਨੰਬਰ ਤੁਸੀਂ ਦੱਸ ਦਿਓ ਜੇ ਕਿਸੇ ਕਿਸਾਨ ਵੀਰ ਨੇ ਤੁਹਾਨੂੰ ਨਾਲ ਕੰਟੈਕਟ ਕਰਨਾ ਹੋਵੇ ਤਾਂ ਜ਼ਰੂਰ।
ਠੀਕ ਹੈ ਜੀ। ਮੇਰਾ ਮੇਰਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਟ੍ਰਿਪਲ ਜ਼ੀਰੋ ਬਵੰਜਾ।
ਇੱਕ ਵਾਰੀ ਫਿਰ ਬੋਲ ਦਿਓ।
ਸਤਾਨਵੇਂ ਸੱਤ ਛਿਆਨਵੇਂ ਟ੍ਰਿਪਲ ਜ਼ੀਰੋ ਬਵੰਜਾ। ਜਦੋਂ ਮਰਜ਼ੀ ਤੁਸੀਂ ਇਹ 'ਤੇ ਸੰਪਰਕ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ।
ਸੋ ਸੰਜੀਵ ਜੀ, ਤੁਹਾਡਾ ਇਸ ਖੇਤੀ ਦੇ ਬਾਰੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਕੀਤੀ ਆ, ਤੁਹਾਡਾ ਕੀ ਵਿਚਾਰ ਆ? ਤੁਹਾਨੂੰ ਆ ਕੇ ਤੁਸੀਂ ਫੀਲਡ ਦੇ ਵਿੱਚ ਦੇਖਿਆ, ਕਿਸ ਤਰ੍ਹਾਂ ਦੀ ਸਰਦਾਰ ਪ੍ਰਗਟ ਸਿੰਘ ਉਹਨਾਂ ਦੀ ਖੇਤੀ ਲੱਗੀ ਆ?
ਦੇਖੋ ਜੀ, ਇਹ ਬਹੁਤ ਅੱਛਾ ਉਪਰਾਲਾ ਹੈ ਇਹਨਾਂ ਦਾ। ਜਿਵੇਂ ਕਿ ਤੁਸੀਂ ਪਹਿਲੇ ਗੱਲ ਕੀਤੀ, ਪੰਜਾਬ ਵਿੱਚ ਪਾਣੀ ਦੀ ਘਾਟ ਹੋ ਰਹੀ ਹੈ, ਪਾਣੀ ਅਸੀਂ ਬਚਾਉਣਾ ਹੈ, ਨਾਲ ਦੀ ਨਾਲ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ ਕਿ ਕਣਕ ਝੋਨੇ ਤੋਂ ਇਲਾਵਾ ਜਾ ਕੇ ਕਿਸੇ ਹੋਰ ਜਗ੍ਹਾ ਤੇ ਦੂਸਰੀ ਚੀਜ਼ਾਂ ਦੇ ਵਿੱਚ ਆਓ, ਜਿਹਦੇ ਨਾਲ ਪੰਜਾਬ ਦੀ ਖੇਤੀ ਹੋਰ ਤਰੱਕੀ ਵੀ ਕਰੇ, ਨਾਲ ਜਿਹੜੇ ਕਿਸਾਨ ਹੈ ਉਹਨਾਂ ਦੀ ਇਨਕਮ ਵਿੱਚ ਵੀ ਬੜੋਤਰੀ ਹੋਵੇ। ਤਾਂ ਇਹ ਦੋਨੋਂ ਜਿਹੜੇ ਟਾਰਗੇਟ ਹੈ, ਇਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਇਹ ਚੀਜ਼ ਪੂਰਾ ਕਰਦੀ ਹੈ। ਤਾਂ ਮੈਂ ਇਸ ਚੀਜ਼ ਨੂੰ ਸਰਦਾਰ ਪ੍ਰਗਟ ਸਿੰਘ ਜੀ ਨੂੰ ਮੁਬਾਰਕਬਾਦ ਦਊਂਗਾ ਕਿ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਲੈ ਰਹੇ ਹੈ, ਬੜਾ ਅੱਛਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ। ਇਹਦੇ ਨਾਲ ਇਹਨਾਂ ਨੇ ਆਪਣੀ ਤੋਂ ਇੱਕ ਅੱਛੀ ਇੱਕ ਅੱਛੀ ਸਾਈਡ ਸਾਈਡ ਤੇ ਜਾ ਰਹੇ ਹੈ, ਬਲਕਿ ਲੋਕਾਂ ਨੂੰ ਵੀ ਪ੍ਰੇਰਣਾ ਦੇ ਰਹੇ ਹੈ, ਪ੍ਰੇਰਿਤ ਕਰ ਰਹੇ ਹੈ ਲੋਕਾਂ ਨੂੰ। ਇਸ ਚੀਜ਼ ਦੀ ਅੱਜ ਦੀ ਡੇਟ ਵਿੱਚ ਬਹੁਤ ਜ਼ਰੂਰਤ ਹੈ ਔਰ ਅਸੀਂ ਨਬਾਰਡ ਵੱਲੋਂ ਇਸ ਤਰ੍ਹਾਂ ਦੇ ਜੋ ਇਨੋਵੇਟਿਵ ਕੰਮ ਹੈ, ਨਵੀਂ ਤਕਨੀਕ ਹੈ, ਉਹਨਾਂ ਨੂੰ ਸਪੋਰਟ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਤੋਂ ਸਾਡੇ ਵੱਲੋਂ ਪੂਰੀ ਸ਼ੁਭਕਾਮਨਾ ਹੈ ਔਰ ਬੜੀ ਅੱਛੀ ਤੁਸੀਂ ਇਹ ਕਰ ਰਹੇ ਹੋ। ਮੈਂ ਚਾਹਾਂਗਾ ਕਿ ਹੋਰ ਲੋਕ ਇਹਨੂੰ ਅਪਣਾਉਣ, ਇਸ ਤੋਂ ਪ੍ਰੇਰਿਤ ਹੋ ਕੇ ਆਪਣੇ ਖੇਤਾਂ 'ਚ ਇਹਨਾਂ ਚੀਜ਼ਾਂ ਨੂੰ ਲੈ ਕੇ ਆਉਣ, ਜਿਹਦੇ ਨਾਲ ਆਪਣੇ ਦੇਸ਼ ਦੀ, ਪੰਜਾਬ ਦੀ ਵੀ ਤਰੱਕੀ ਹੋਵੇ ਔਰ ਉਹਨਾਂ ਦੇ ਪਰਿਵਾਰ ਦੀ ਵੀ ਤਰੱਕੀ ਹੋਵੇ।
ਸੋ ਕਿਸਾਨ ਵੀਰੋ, ਨਬਾਰਡ ਆ ਜਿਹੜੀ ਇੱਕ ਅਜਿਹੀ ਸੰਸਥਾ ਜਿਹੜੀ ਕਿ ਸਾਰੇ ਆਪਣੇ ਜਿੰਨੇ ਵੀ ਐਗਰੀਕਲਚਰ ਦੇ ਨਾਲ ਰਿਲੇਟਡ ਨੇਗੇ ਉਹਨਾਂ ਨੂੰ ਫੰਡਿੰਗ ਕਰਦੀ ਆ। ਪ੍ਰੋਜੈਕਟ 'ਚ ਜਿਹੜਾ ਉਹਨਾਂ ਨੂੰ ਨਵੀਂ ਟੈਕਨੋਲੋਜੀ ਆਉਂਦੀ ਆ ਫੀਲਡ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਕਾਮਯਾਬ ਕਰਨਾ। ਸੋ ਇਹਨਾਂ ਦਾ ਬੈਗ ਦੇ ਉੱਪਰ ਹਰ ਇੱਕ ਟੈਕਨੋਲੋਜੀ ਜਿਹੜੀ ਆ ਖੇਤਾਂ ਦੇ ਵਿੱਚ, ਉਹਦੇ ਪਿੱਛੇ ਇਹਨਾਂ ਦਾ ਹੱਥ ਹੁੰਦਾ, ਇਹਨਾਂ ਤੋਂ ਫੰਡਿੰਗ ਇਹਨਾਂ ਵੱਲੋਂ ਹੁੰਦੀ ਆ। ਸੋ ਸਰਦਾਰ ਬਲਜਿੰਦਰ ਸਿੰਘ ਨੇ ਮਾਨਵ ਵਿਕਾਸ ਸੰਸਥਾ ਤੋਂ, ਸੋ ਇਸ ਇਲਾਕੇ ਦੇ ਵਿੱਚ ਇਹ ਫਿਰਦੇ ਤੁਰਦੇ ਨੇਗੇ, ਇਹਨਾਂ ਦੀ ਪ੍ਰੇਰਨਾ ਸਖਤ ਸਦਕਾ ਬਾਗ ਵੀ ਇਹ ਤੇ ਆਪਣਾ ਪਾਣੀ ਬਚਾਉਣ ਵਾਲੀਆਂ ਟੈਕਨੀਕਾਂ ਤੇ ਵੀ ਕੰਮ ਕਰਦੇ ਨੇਗੇ। ਤੇ ਇਹਨਾਂ ਦਾ ਤੁਹਾਡਾ ਕੀ ਵਿਚਾਰ ਆ? ਤੁਸੀਂ ਦੇਖਿਆ ਆਪਣਾ ਤੁਸੀਂ ਤਾਂ ਇੱਥੇ ਰੋਜ਼ ਆਉਣੇ ਜਾਂਦੇ ਹੋ, ਕਿੰਨਾ ਕੁ ਲੋਕਾਂ ਦੇ ਵਿੱਚ ਆਪਣਾ ਇਹਦੇ ਪ੍ਰਤੀ ਉਤਸ਼ਾਹ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਲਜਿੰਦਰ ਸਿੰਘ, ਪਿੰਡ ਭੂੰਦੜੀ ਜੀ। ਮੈਂ ਸਰਦਾਰ ਪ੍ਰਗਟ ਸਿੰਘ ਪਿੰਡ ਆਲੀਵਾਲ ਨੂੰ ਕਈ ਵਾਰੀ ਮਿਲਦਾ ਰਹਿਣਾ ਜੀ। ਜੋ ਇਹ ਉਪਰਾਲਾ ਕਰ ਰਹੇ ਆ ਡਰੈਗਨ ਫਰੂਟ ਦਾ, ਬਹੁਤ ਵਧੀਆ ਉਪਰਾਲਾ ਜੀ। ਇਹ ਸਿੱਧੀ ਬਿਜਾਈ ਵੱਲ ਵੀ ਇਹਨਾਂ ਨਾਲ ਗੱਲਬਾਤ ਕੀਤੀ ਸੀ। ਇਹ ਕਹਿੰਦੇ ਐਤਕੀ ਚਲੋ ਝੋਨੇ ਦੀ ਤਰੀਕ ਆ ਜਿਹੜੀ ਮਤਲਬ ਪਹਿਲਾਂ ਹੋ ਗਈ, ਇੱਕ ਤੋਂ ਹੋ ਗਿਆ ਜੀ, ਇੱਕ ਜੂਨ ਤੋਂ, ਵੀ ਅਗਲੇ ਸਾਲ ਅਸੀਂ ਥੋੜ੍ਹਾ ਬਹੁਤਾ ਰਕਬਾ ਜ਼ਰੂਰ ਲਾਵਾਂਗੇ। ਪਿਛਲੀ ਸਾਲ ਵੀ ਅਸੀਂ ਸਿੱਧੀ ਬਿਜਾਈ ਕਰਵਾਈ ਹੈ ਝੋਨੇ ਦੀ। ਸਰਦਾਰ ਦਲਵਾਰਾ ਸਿੰਘ ਜੀ ਪਿੰਡ ਲੀਹਾਂ ਦੇ ਆ ਖੜੇ ਸਾਹਮਣੇ, ਇਹਨਾਂ ਨੇ ਵੀ ਦਸ ਕਿੱਲੇ ਦੇ ਕਰੀਬ ਬੀਜੇ ਸੀਗੇ ਪਿਛਲੇ। ਬਹੁਤ ਵਧੀਆ ਦੋ ਪਿੰਡਾਂ 'ਚ ਇਹਨਾਂ ਨੇ ਝੋਨਾ ਲਾਇਆ ਸੀਗਾ, ਪਿੰਡ ਲੀਹਾਂ ਦੇ ਵਿੱਚ ਲਾਇਆ ਸੀਗਾ ਇੱਕ, ਇਹਨਾਂ ਨੇ ਪਿੰਡ ਗੋਰਾਹੂਰ ਦੇ ਵਿੱਚ ਵੀ ਝੋਨੇ ਦੀ ਸਿੱਧੀ ਬਿਜਾਈ ਕੀਤੀ। ਬਾਕੀ ਹੋਰ ਪਿੰਡਾਂ ਦੇ ਵਿੱਚ ਵੀ, ਜਿਵੇਂ ਮੇਰੇ ਕੋਲੇ ਬਾਰਾਂ ਪਿੰਡ, ਚਾਲੀ ਪੰਜਾਹ ਕਿੱਲੇ ਝੋਨੇ ਦੇ ਸਿੱਧੀ ਬਿਜਾਈ ਦੇ ਕਰਵਾਏ ਸੀ। ਪਾਣੀ ਬਚਾਉਣ ਬਾਰੇ ਕਾਫੀ ਉਪਰਾਲਾ ਕੀਤਾ ਜੀ। ਸਰਦਾਰ ਡਾਕਟਰ ਬਲਦੇਵ ਸਿੰਘ ਜੀ ਡਾਕਟਰ, ਇਹਨਾਂ ਨੇ ਵੀ ਬਹੁਤ ਸਾਨੂੰ ਸਹਿਯੋਗ ਦਿੱਤਾ। ਇਹ ਵੀ ਦਲਵਾਰਾ ਸਿੰਘ ਦੇ ਖੇਤ ਵਿੱਚ ਆਮ ਹੀ ਆਉਂਦੇ ਰਹੇ ਆ ਤੇ ਪਾਣੀ ਦਾ ਲੈਵਲ ਆ ਜਿਹੜਾ ਦਿਨੋਂ ਦਿਨ ਥੱਲੇ ਜਾ ਰਿਹਾ। ਤਾਂ ਅਸੀਂ ਸਾਰੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਇੱਕ ਕਿੱਲਾ ਜ਼ਰੂਰ ਸਿੱਧੀ ਬਿਜਾਈ ਦਾ ਬੀਜਣਾ ਚਾਹੀਦਾ। ਇਹਦੇ ਨਾਲ ਆਪਣੀ ਪਾਣੀ ਦੀ ਕਾਫੀ ਬਚਤ ਹੋਊਗੀ। ਸਾਨੂੰ ਸਰਦਾਰ ਪ੍ਰਗਟ ਸਿੰਘ ਤੋਂ ਸੇਧ ਲੈਣੀ ਚਾਹੀਦੀ ਹੈ। ਧੰਨਵਾਦ ਜੀ।
ਸੋ ਕਿਸਾਨ ਵੀਰੋ, ਸਰਦਾਰ ਬਲਜਿੰਦਰ ਸਿੰਘ ਨੇ ਵੀ ਆਪਦਾ ਤਜਰਬਾ, ਸੋ ਸਰਦਾਰ ਦਰਬਾਰਾ ਸਿੰਘ ਨੇਗੇ। ਸੋ ਸਰਦਾਰ ਦਰਬਾਰਾ ਸਿੰਘ, ਤੁਸੀਂ ਆਮ ਤੌਰ ਤੇ ਕਣਕ, ਝੋਨਾ ਤੇ ਦੂਜੇ ਪਰ ਸਬਜ਼ੀਆਂ ਵਾਲੇ ਵੀ ਉਹ ਕਿ ਆਪਣੇ ਗੰਢਿਆਂ ਦੀ, ਆਪਣੀ ਪਿਆਜ਼ ਦੀ ਖੇਤੀ ਕਰਦੇ ਹੋ। ਜਦੋਂ ਆਪਣਾ ਸਰਦਾਰ ਪ੍ਰਗਟ ਸਿੰਘ ਉਹਨਾਂ ਦਾ ਦੇਖਿਆ ਡਰੈਗਨ ਫਰੂਟ, ਕੋਈ ਮਨ ਦੇ ਵਿੱਚ ਫੁਰਨਾ ਆਇਆ ਵੀ ਮੈਂ ਵੀ ਥੋੜਾ ਬਹੁਤਾ ਅੱਧਾ ਕਨਾਲ ਕਨਾਲ ਲਾ ਕੇ ਦੇਖਾਂ?
ਹਾਂਜੀ, ਜਿਵੇਂ ਇਹਨਾਂ ਦੀ ਬਾਗ 'ਚ ਆਪਾਂ ਆਏ ਆ ਹੁਣ, ਇਹਨਾਂ ਨੂੰ ਦੇਖ ਕੇ ਜਿਸ ਹਿਸਾਬ ਨਾਲ ਇਹਨਾਂ ਨੇ ਦੱਸਿਆ, ਮੇਰਾ ਵੀ ਜੇ ਕਰਦਾ ਹੀ ਮੈਂ ਜ਼ਰੂਰ, ਮੈਂ ਥੋੜਾ ਘਣਾ ਇੱਕ ਏਕੜ ਡੇਢ ਏਕੜ ਜ਼ਰੂਰ ਲਾਉਂਗਾ ਅਗਲੇ ਸਾਲ। ਬਾਕੀ ਇਹਨਾਂ ਤੋਂ ਪੁੱਛ ਕੇ ਇਹਨਾਂ ਦੀ ਗਾਈਡੈਂਸ ਲਈ ਆਪਦੇ ਲਵਾਉਂਗਾ ਕਿ ਮੇਰੇ ਚੰਗੇ ਦੋਸਤ ਆ ਇਹ, ਤੇ ਜ਼ਰੂਰ ਇਹਨਾਂ ਦੀ ਰੀਸ ਕਰਾਂਗੇ।
ਆ ਕਿਉਂਕਿ ਕਿਸਾਨ ਵੀਰੋ, ਜਿੰਨਾ ਚਿਰ ਅਸੀਂ ਖੇਤ ਦੇ ਵਿੱਚ ਆ ਕੇ ਫਸਲ ਦੇਖਦੇ ਨਹੀਂ, ਉਨਾ ਚਿਰ ਸਾਨੂੰ ਯਕੀਨ ਨਹੀਂ ਹੁੰਦਾ, ਕਿਉਂਕਿ ਆਪਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਜਾਂ ਕਿਸੇ ਹੋਰ ਕਿਸਾਨ ਦੇ ਨਾਲ ਫੋਨ ਤੇ ਗੱਲ ਕਰਕੇ ਉਨੀ ਤੁਹਾਨੂੰ ਜਾਣਕਾਰੀ ਨਹੀਂ ਮਿਲ ਸਕਦੀ ਜਿੰਨੀ ਸਰਦਾਰ ਪ੍ਰਗਟ ਸਿੰਘ ਉਨੀ ਤੁਹਾਨੂੰ ਇਸ ਖੇਤ ਦੇ ਵਿੱਚ ਆ ਕੇ, ਕਿਉਂਕਿ ਕੱਲਾ ਕੱਲਾ ਬੂਟਾ ਇਹਨਾਂ ਨੇ ਆਪਦੇ ਹੱਥੀਂ ਲਾਇਆ ਹੋਇਆ, ਕੱਲੇ ਕੱਲੇ ਬੂਟੇ ਦਾ ਇਹਨਾਂ ਨੂੰ ਪਤਾ ਵੀ ਇਹ ਇੰਨੇ ਚਿਰ ਮਹੀਨੇ ਦਾ ਐਡਾ ਹੋਇਆ, ਇਹ ਸਾਲ ਦਾ ਐਡਾ ਹੋਇਆ, ਆਹ ਹੋਇਆ। ਸੋ ਇਸ ਕਰਕੇ ਕਿਸਾਨ ਵੀਰੋ, ਜਦੋਂ ਕੋਈ ਅਸੀਂ ਨਵਾਂ ਕੰਮ ਸ਼ੁਰੂ ਕਰਨਾ ਹੁੰਦਾ ਤਾਂ ਜੇ ਇਦਾਂ ਦੇ ਸਰਦਾਰ ਪ੍ਰਗਟ ਸਿੰਘ ਉਹਨਾਂ ਵਰਗੇ ਜਿਹੜੇ ਗੂੜ੍ਹ ਗਿਆਨ ਰੱਖਦੇ ਨੇਗੇ ਇਸ ਤਕਨੀਕ ਦਾ, ਤਾਂ ਉਹਨਾਂ ਨੂੰ ਜ਼ਰੂਰ ਪਹਿਲਾਂ ਪੁੱਛ ਲੈਣਾ ਚਾਹੀਦਾ ਵੀ ਸਰਦਾਰ ਪ੍ਰਗਟ ਸਿੰਘ, ਮੈਂ ਆਹ ਖੇਤੀ ਕਰਨ ਲੱਗਿਆ, ਕੀ ਇਹ ਮੇਰੇ ਫਾਇਦੇ ਦੀ ਰਹੂਗੀ ਜਾਂ ਨਹੀਂ ਰਹੂਗੀ? ਕਿਉਂਕਿ ਜੇ ਇੱਕ ਆਮ ਕਿਸੇ ਬਾਗਬਾਨੀ ਅਫਸਰ ਤੋਂ ਕਿਸੇ ਪੁੱਛੋਗੇ ਜਾਂ ਕਿਸੇ ਹੋਰ ਖੇਤੀਬਾੜੀ ਮਾਹਰ ਨੂੰ ਪੁੱਛੋਗੇ, ਉਹਨਾਂ ਨੂੰ ਇੰਨੀ ਜਿਹੜੀ ਆ ਇਸ ਦੇ ਪ੍ਰਤੀ ਕਹਿ ਦੇਣਗੇ ਵੀ ਲਾ ਲਓ ਤੁਸੀਂ, ਕੋਈ ਗੱਲ ਨਹੀਂ, ਪਰ ਜਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਨਿਕਲਿਆ ਹੁੰਦਾ ਆਦਮੀ, ਉਹਨੂੰ ਪਤਾ ਹੁੰਦਾ ਵੀ ਇਹਦੇ ਵਿੱਚ ਲਾਉਣ ਦੇ ਵਿੱਚ ਸਫ਼ਰ ਤੈਅ ਕਰਨ ਦੇ ਤਿੰਨ ਸਾਲ ਦੇ ਵੀ ਮੈਨੂੰ ਆਹ ਆਹ ਸਮੱਸਿਆਵਾਂ ਆਈਆਂ, ਤਾਂ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ। ਸੋ ਸਰਦਾਰ ਪ੍ਰਗਟ ਸਿੰਘ ਉਹਨਾਂ ਨਾਲ ਜ਼ਰੂਰ ਸੰਪਰਕ ਕਰੋ। ਇਹਨਾਂ ਨੇ ਤੁਹਾਨੂੰ ਆਪਦਾ ਨੰਬਰ ਕਿਸਾਨ ਵੀਰੋ ਤੁਹਾਡੇ ਨਾਲ ਸਾਂਝਾ ਕੀਤਾ। ਸੋ ਇੱਕ ਵਾਰੀ ਹੋਰ ਸਰਦਾਰ ਪ੍ਰਗਟ ਸਿੰਘ ਨੂੰ ਸਾਂਝਾ ਕਰ ਦਿਓ ਨੰਬਰ, ਤਾਂ ਕਿ ਕਿਸਾਨ ਵੀਰ ਤੁਹਾਡਾ ਨਾਲ ਕੰਟੈਕਟ ਕਰ ਸਕਣ।
ਧੰਨਵਾਦ ਜੀ। ਮੇਰਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਟ੍ਰਿਪਲ ਜ਼ੀਰੋ ਬਵੰਜਾ, ਸਤਾਨਵੇਂ ਸੱਤ ਛਿਆਨਵੇਂ ਟ੍ਰਿਪਲ ਜ਼ੀਰੋ ਬਵੰਜਾ ਜੀ।
ਸੋ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।